ਜਗਰਾਉਂ ਦੇ ਪਿੰਡ ਮਾਣੂਕੇ ਦੇ ਗੁਰਦੁਆਰਾ ਜੋੜੀਆਂ ਸਾਹਿਬ ਵਿਖੇ ਮਾਰਕੀਟ ਕਮੇਟੀ ਹਠੂਰ ਦੇ ਸਾਬਕਾ ਚੇਅਰਮੈਨ ਰਾਜ ਕੁਮਾਰ ਗੋਇਲ ਦੀ ਚੌਥੀ ਸਾਲਾਨਾ ਬਰਸੀ ਬੜੇ ਸਤਿਕਾਰ ਨਾਲ ਉਹਨਾਂ ਦੇ ਸਪੁੱਤਰਾਂ ਵੱਲੋਂ ਮਨਾਈ ਗਈ। ਇਸ ਮੌਕੇ ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂਕੇ, ਗੁਰਚਰਨ ਸਿੰਘ ਗਰੇਵਾਲ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਲਾਵਾ ਇਲਾਕੇ ਦੀਆਂ ਸਾਰੀਆਂ ਸਮਾਜਿਕ ਸੰਸਥਾਵਾਂ ਸਮੇਤ ਵੱਡੀ ਗਿਣਤੀ ਵਿੱਚ ਇਲਾਕੇ ਦੇ ਲੋਕਾਂ ਨੇ ਸ਼ਰਧਾ ਦੇ ਫੁੱਲ ਅਰਪਿਤ ਕੀਤੇ। ਇਸ ਮੌਕੇ ਵੱਖ-ਵੱਖ ਹਸਤੀਆਂ ਨੇ ਸ੍ਰੀ ਰਾਜਕੁਮਾਰ ਗੋਇਲ ਜੀ ਦੇ ਜੀਵਨ ਤੇ ਚਾਨਣ ਪਾਉਂਦੇ ਹੋਏ ਕਿਹਾ ਕਿ ਉਹਨਾਂ ਨੇ ਆਪਣਾ ਪੂਰਾ ਜੀਵਨ ਪੂਰੀ ਸਾਦਗੀ ਨਾਲ ਬਿਤਾਇਆ ਅਤੇ ਆਮ ਲੋਕਾਂ ਦੇ ਭਲੇ ਲਈ ਹੀ ਆਪਣਾ ਜੀਵਨ ਬਤੀਤ ਕੀਤਾ ਹੈ। ਅੱਜ ਉਹਨਾਂ ਦੀ ਯਾਦ ਵਿੱਚ ਜਿੱਥੇ ਪਿੰਡ ਮਾਣੂਕੇ ਵਿੱਚ ਇੱਕ ਵੱਡੀ ਲਾਇਬ੍ਰੇਰੀ ਬਣਾਈ ਹੈ, ਜਿੱਥੇ ਬੱਚਿਆਂ ਲਈ ਹਰ ਵਿਸ਼ੇ ਦੀਆਂ ਕਿਤਾਬਾਂ ਤੇ ਨੌਜਵਾਨਾਂ ਤੇ ਬਜ਼ੁਰਗਾਂ ਲਈ ਕਿਤਾਬਾਂ ਦੇ ਨਾਲ-ਨਾਲ ਅਖਬਾਰਾਂ ਵੀ ਉਪਲਬਧ ਹੁੰਦੀਆਂ ਨੇ। ਉੱਥੇ ਹੀ ਜਗਰਾਉਂ ਦੇ ਮਹੱਲਾ ਸ਼ਾਸਤਰੀ ਨਗਰ ਵਿੱਚ ਕੁੜੀਆਂ ਨੂੰ ਫ੍ਰੀ ਸਿਖਲਾਈ ਸਿਖਾਉਣ ਲਈ ਸਿਲਾਈ ਸੈਂਟਰ ਵੀ ਖੋਲ੍ਹੇ ਹੋਏ ਨੇ। ਇਸ ਮੌਕੇ ਉਹਨਾਂ ਇਹ ਵੀ ਕਿਹਾ ਕਿ ਆਪਣੇ ਮਾਪਿਆਂ ਦੀ ਯਾਦ ਵਿੱਚ ਇਸ ਤਰ੍ਹਾਂ ਬਰਸੀ ਮਨਾਉਣ ਵਾਲੇ ਪਰਿਵਾਰ ਅੱਜਕੱਲ੍ਹ ਹਰੇਕ ਲਈ ਮਿਸਾਲ ਨੇ ਅਤੇ ਹਰੇਕ ਪਰਿਵਾਰ ਨੂੰ ਆਪਣੇ ਬਜ਼ੁਰਗਾਂ ਦੀ ਯਾਦ ਵਿੱਚ ਇਸੇ ਤਰ੍ਹਾਂ ਬਰਸੀ ਸਮਾਗਮ ਕਰਵਾਉਣੇ ਚਾਹੀਦੇ ਨੇ। ਆਓ ਦੇਖਦੇ ਹਾਂ ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਇਹ ਖਾਸ ਰਿਪੋਰਟ।
ਨਹੀਂ, ਇਹ ਚੇਅਰਮੈਨ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ, ਕੀ ਕਹੋਗੇ ਜੀ ਉਹਨਾਂ ਦੇ ਬਾਰੇ?
ਹਾਂਜੀ, ਅੱਜ ਸ੍ਰੀ ਰਾਜਕੁਮਾਰ ਸਿੰਘ ਗੋਇਲ ਜੀ ਚੇਅਰਮੈਨ, ਜੋ ਇਸ ਪਿੰਡ ਦੇ ਬਹੁਤ ਅਹਿਮ ਸ਼ਖਸੀਅਤ ਸੀ, ਤੇ ਉਹਨਾਂ ਨੂੰ ਦੀ ਚੌਥੀ ਬਰਸੀ ਸੀਗੀ ਤੇ ਉਹਨਾਂ ਦੀ ਯਾਦ ਦੇ ਵਿੱਚ ਪਰਿਵਾਰ ਵੱਲੋਂ ਇੱਥੇ ਟਰੱਸਟ ਬਣਾ ਕੇ ਸ੍ਰੀ ਰਾਜਕੁਮਾਰ ਗੋਇਲ ਮੈਮੋਰੀਅਲ ਟਰੱਸਟ ਬਣਾਇਆ। ਉਹ ਟਰੱਸਟ ਵੱਲੋਂ ਇੱਥੇ ਲਾਇਬ੍ਰੇਰੀ ਚਲਾਈ ਜਾ ਰਹੀ ਹੈ, ਬਹੁਤ ਸਫਲਤਾਪੂਰਵਕ ਚੱਲ ਰਹੀ ਆ ਔਰ ਸਿਲਾਈ ਸੈਂਟਰ ਚਲਾਇਆ ਜਾ ਰਿਹਾ, ਜੋ ਇਸ ਟਾਈਮ ਜਗਰਾਉਂ ਵਿਖੇ ਚੱਲ ਰਿਹਾ ਔਰ ਮੇਰਾ ਮੇਰਾ ਖਿਆਲ ਉੱਥੇ ਪੰਦਰਾਂ ਸੋਲਾਂ ਕੁੜੀਆਂ ਕਰ ਰਹੀਆਂ ਨੇ, ਸਿਖਲਾਈ ਲੈ ਰਹੀਆਂ ਨੇ। ਤੇ ਅੱਜ ਉਹਨਾਂ ਦੀ ਚੌਥੀ ਬਰਸੀ ਸੀ। ਉਸ ਬਰਸੀ ਵਿੱਚ ਪੂਰਾ ਇਲਾਕੇ ਤੋਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨ, ਵੱਖ-ਵੱਖ ਸਮਾਜਿਕ ਜਥੇਬੰਦੀਆਂ, ਰਾ ਧਾਰਮਿਕ ਆਗੂ, ਸਾਰਿਆਂ ਦੇ ਆਗੂ ਇੱਥੇ ਆਏ ਸੀ। ਉਹਨਾਂ ਨੇ ਹਾਜ਼ਰੀ ਲਵਾਈ, ਸ਼ਰਧਾ ਦੇ ਫੁੱਲ ਭੇਟ ਕੀਤੇ ਆ। ਤੇ ਸਾਡੇ ਸਾਬਕਾ ਐਸਡੀਐਮ ਸਾਹਿਬ ਹਰਚਰਨ ਸਿੰਘ ਸੰਧੂ, ਜੋ ਕਿ ਹੁਣ ਸਾਡੇ ਨਾਲ ਪੱਕੇ ਤੌਰ ਤੇ ਜੁੜ ਚੁੱਕੇ ਨੇ, ਉਹ ਵੀ ਵਿਸ਼ੇਸ਼ ਤੌਰ ਤੇ ਅੱਜ ਪਹੁੰਚੇ ਸੀ। ਤੇ ਅਸੀਂ ਸਾਰਿਆਂ ਦਾ ਮਤਲਬ ਇਸ ਸਮਾਗਮ ਵਿੱਚ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਟਰੱਸਟ ਵੱਲੋਂ, ਪਰਿਵਾਰ ਵੱਲੋਂ ਧੰਨਵਾਦ ਕਰਦੇ ਹਾਂ।
ਰਾਜਕੁਮਾਰ ਜੀ ਚੇਅਰਮੈਨ ਸਾਹਿਬ, ਉਹਨਾਂ ਦੀ ਚੌਥੀ ਬਰਸੀ 'ਤੇ ਪਹੁੰਚੀ ਸੰਗਤ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਜੀ ਆਇਆਂ ਆਖਦਾ, ਧੰਨਵਾਦ ਕਰਦਾ ਤੇ ਨਾਲ ਹੀ ਮੈਂ ਪਰਿਵਾਰ ਦਾ ਵੀ ਧੰਨਵਾਦ ਕਰਦਾ, ਉਹਨਾਂ ਦੇ ਦੋਨਾਂ ਬੇਟਿਆਂ ਦਾ, ਸਮੁੱਚੇ ਗੋਇਲ ਪਰਿਵਾਰ ਦਾ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਚੰਗੇ ਕੰਮ ਕਰ ਜਾਂਦੇ, ਕਈ ਵਾਰੀ ਅਸੀਂ ਉਹਨਾਂ ਨੂੰ ਭੁਲਾ ਦਿੰਦੇ ਹਾਂ ਛੇਤੀ, ਪਰ ਇਸ ਪਰਿਵਾਰ ਨੇ ਹਮੇਸ਼ਾ ਆਪਣੇ ਪਿਤਾ ਨੂੰ, ਇੱਕ ਸਮਾਜ ਸੇਵੀ ਇਨਸਾਨ ਨੂੰ, ਲੋਕਾਂ ਨੂੰ ਹਮੇਸ਼ਾ ਚੇਤੇ ਕਰਾਉਣ ਲਈ ਬਰਸੀ ਮਨਾਈ ਜਾਂਦੀ ਉਹਨਾਂ ਦੀ। ਸੋ ਉਸ ਬਰਸੀ ਦੇ ਵਿੱਚ ਮੈਂ ਕਹਿੰਦਾ ਸਮੁੱਚੇ ਇਲਾਕੇ ਦੇ ਜਿੰਨੇ ਵੀ ਮੋਹਤਬਰ ਵਿਅਕਤੀ ਆ, ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ, ਨਾਲ ਹੀ ਯੂਨੀਅਨਾਂ ਦੇ ਲੋਕ, ਬਹੁਤ ਸਾਰੇ ਵੱਡੀ ਗਿਣਤੀ ਸਮਾਜ ਸੇਵੀ ਲੋਕ ਇੱਥੇ ਪਹੁੰਚੇ ਆ। ਸੋ ਮੈਂ ਸਾਰੀਆਂ ਸੰਗਤਾਂ ਦਾ ਹੀ ਸਮੁੱਚੇ ਪਰਿਵਾਰ ਵੱਲੋਂ ਧੰਨਵਾਦ ਕਰਦਾ, ਕਿਉਂਕਿ ਰਾਜਕੁਮਾਰ ਚੇਅਰਮੈਨ ਸਾਹਿਬ ਨੇ ਬਤੌਰ ਚੇਅਰਮੈਨ ਹੁੰਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵਰਕਰ ਵਜੋਂ ਬਹੁਤ ਚੰਗੀ ਤਰ੍ਹਾਂ ਸੇਵਾ ਨਿਭਾਈ ਆ ਤੇ ਉਹ ਸੇਵਾ ਨੂੰ ਅੱਜ ਪਰਿਵਾਰ ਵੀ ਉਸੇ ਤਰ੍ਹਾਂ ਜਾਰੀ ਰੱਖ ਰਿਹਾ ਵਾ। ਸੋ ਇਹੋ ਜਿਹੇ ਲੋਕਾਂ ਨੂੰ ਜੇ ਅਸੀਂ ਚੇਤੇ ਰੱਖਾਂਗੇ ਤਾਂ ਆਉਣ ਵਾਲੇ ਸਾਡੇ ਜਿਹੜੇ ਬੱਚੇ ਆ, ਉਹਨਾਂ ਦੇ ਮਨ ਤੇ ਇੱਕ ਚੰਗਾ ਅਸਰ ਪਵੇਗਾ ਕਿ ਜੇ ਅਸੀਂ ਚੰਗੇ ਕੰਮ ਕਰਾਂਗੇ ਤਾਂ ਸਾਨੂੰ ਵੀ ਲੋਕ ਜਦੋਂ ਅਸੀਂ ਵੱਡੇ ਹੋਵਾਂਗੇ ਸਾਨੂੰ ਚੇਤੇ ਰੱਖਣਗੇ ਸਾਡੇ ਬੱਚੇ। ਸੋ ਇਹਦੇ ਨਾਲ ਇੱਕ ਸਮਾਜ ਦੇ ਵਿੱਚ ਚੰਗੀ ਸੇਧ ਪੈਂਦੀ ਆ। ਸੋ ਚੰਗੇ ਲੋਕਾਂ ਨੂੰ ਹਮੇਸ਼ਾ ਚੇਤੇ ਰੱਖਣਾ ਚਾਹੀਦਾ। ਸੋ ਇਸ ਗੱਲ ਦਾ ਮੈਂ ਫਿਰ ਇੱਕ ਵਾਰੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ ਦੇ ਸੰਖੇਪ ਵਿੱਚ ਦੱਸਾਂ ਤਾਂ ਰਾਜਕੁਮਾਰ ਦੀ ਬਰਸੀ ਸਾਨੂੰ ਇਹ ਸੰਦੇਸ਼ ਦੇ ਕੇ ਜਾਂਦੀ ਹੈ ਕਿ ਮਨੁੱਖਤਾ ਦੀ ਸੇਵਾ ਪਰਮ ਧਰਮ ਹੈ। ਕਿਸੇ ਧਰਮ ਤੋਂ ਸਾਰਾ ਧਰਮਾਂ ਦੀ ਜੋ ਹੈ ਉਹ ਨਿਚੋੜ ਇਸ ਸੇਵਾ ਵਿੱਚ ਹੈ ਕਿ ਗਿਆਨ ਵੰਡਿਆ ਜਾਵੇ ਸਮਾਜ ਦੇ ਵਿੱਚ, ਸਮਾਜ ਦੀ ਸੇਵਾ ਕਰਨ ਦੇ ਲਈ ਬੱਚਿਆਂ ਨੂੰ ਤੇ ਆਉਣ ਵਾਲੀ ਪੀੜ੍ਹੀ ਨੂੰ ਪ੍ਰੇਰਿਤ ਕੀਤਾ ਜਾਵੇ। ਇਹ ਰਾਜਕੁਮਾਰ ਨੇ ਆਪਣਾ ਜੀਵਨ ਜੀ ਕੇ ਇਹ ਇੱਕ ਨਮੂਨਾ, ਇੱਕ ਲੀਹ ਸਾਡੇ ਲਈ ਸਥਾਪਿਤ ਕੀਤੀ ਹੈ ਤੇ ਉਹਨਾਂ ਦੇ ਪਰਿਵਾਰ ਨੂੰ ਉਸ ਨੂੰ ਕਾਇਮ ਰੱਖਿਆ। ਮੈਂ ਇਹਨਾਂ ਨੂੰ ਪਰਿਵਾਰ ਨੂੰ ਵਧਾਈ ਦਿੰਦਾ ਜੀ। ਧੰਨਵਾਦ।
ਸਾਡੇ ਪਿੰਡ ਦੀ ਬੜੀ ਮਹਾਨ ਹਸਤੀ, ਪਿੰਡ ਹੀ ਨਹੀਂ ਇਲਾਕੇ ਦੀ ਮਹਾਨ ਹਸਤੀ ਚੇਅਰਮੈਨ ਰਾਜਕੁਮਾਰ ਜੀ ਗੋਇਲ, ਉਹਨਾਂ ਦੀ ਅਸੀਂ ਬਰਸੀ ਮਨਾਈ ਆ। ਬੜੀ ਘਾਟ ਮਹਿਸੂਸ ਹੋ ਰਹੀ ਹੈ ਉਹਨਾਂ ਦੇ ਜਾਣ ਤੋਂ ਬਾਅਦ, ਪਰ ਅੱਜ ਉਹਨਾਂ ਦੇ ਦਰਸਾਏ ਮਾਰਗਾਂ ਤੇ ਸਮੁੱਚਾ ਪਰਿਵਾਰ, ਇਲਾਕਾ ਚੱਲ ਰਿਹਾ। ਉਹਨਾਂ ਦੀ ਯਾਦ ਦੇ ਵਿੱਚ ਇੱਕ ਅਸੀਂ ਯਾਦਗਾਰ ਲਾਇਬ੍ਰੇਰੀ, ਜਿਹਦੇ ਵਿੱਚ ਬਹੁਤ ਸਾਰੀਆਂ ਇਤਿਹਾਸਕ ਸਾਹਿਤਕ ਕਿਤਾਬਾਂ ਉਹ 'ਚ ਲਾ ਰਹੇ, ਪੱਚੀ ਸੌ ਕਿਤਾਬ ਆ ਉਹ 'ਚ ਲਾ ਰਹੇ ਆ। ਉਹਦੇ ਨਾਲ ਇੱਕ ਸਿਲਾਈ ਸੈਂਟਰ, ਜਿਹੜੇ ਬੇਰੁਜ਼ਗਾਰ ਜਾਂ ਕੋਈ ਨਵਾਂ ਹੁਨਰ ਕਰ ਸਕਣ ਮੇਰੀਆਂ ਭੈਣਾਂ ਬੱਚੀਆਂ ਲੈਣੀਆਂ ਚਾਹੁੰਦਾ, ਉਹਦਾ ਵੀ ਬੜਾ ਵੱਡਾ ਉਪਰਾਲਾ ਪਰਿਵਾਰ ਵੱਲੋਂ, ਸਮੁੱਚੇ ਗੋਇਲ ਪਰਿਵਾਰ ਵੱਲੋਂ ਕਰ ਰਹੇ। ਧੰਨਵਾਦ।
ਸਮਾ ਸਮਾਜ ਦੇ ਵਿੱਚ ਬਣਦਾ ਅਸੀਂ ਆਪਦਾ ਇੱਕ ਬਹੁਤ ਛੋਟਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਜਿੰਨੇ ਸਾਰੀ ਸੰਗਤ ਆਈ ਆ, ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ। ਇੰਨਾ ਪਿਆਰ ਕਰਦੇ ਆ ਲੋਕ, ਇੰਨਾ ਪਿਆਰ ਕਰਦੇ ਆ, ਸਾਡੇ ਫਾਦਰ ਸਾਹਿਬ ਨੂੰ ਯਾਦ ਕਰਦੇ ਆ। ਬਹੁਤ ਬਹੁਤ ਧੰਨਵਾਦ। ਹੋਰ ਕੁਝ ਕਹਿਣ ਲਈ ਮੇਰੇ ਕੋਲ ਸ਼ਬਦ ਨਹੀਂ।